ਤਾਰਵਾਲ ਮੇਅਰ ਹਾਊਸ ਦੇ ਗੋਦਾਮ ਵਿੱਚੋਂ ਲੱਖਾਂ ਦੇ ਚੌਲ ਚੋਰੀ ਹੋਏ ਨੇ ਚੋਰਾਂ ਨੇ 110 ਬੋਰੇ ਚੌਲ ਚੋਰੀ ਕੀਤੇ ਨੇ ਵਿਭਾਗ ਦੇ ਅਧਿਕਾਰੀਆਂ ਨੂੰ ਪਤਾ ਲੱਗਣ ਤੋਂ ਬਾਅਦ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ ਜਿੱਥੇ ਪੁਲਿਸ ਨੇ ਜਾਂਚ ਤੇ ਕਾਰਵਾਈ ਸ਼ੁਰੂ ਕੀਤੀ ਹੈ ਜਦੋਂ ਮੈਨੂੰ ਸਵੇਰੇ ਚੌਂਕੀਦਾਰ ਨੇ ਫੋਨ ਕੀਤਾ ਸੀਗਾ ਲਗਭਗ 6:00 ਵੇਨਾਂ ਉਹਨੇ ਆਖਿਆ ਵੀ ਤੁਹਾਡੇ ਤੁਹਾਡੇ ਜਿੰਦਰਾ ਟੁੱਟਾ ਬਾਹਰ ਤੇ ਉਹਨੇ ਜਦੋਂ ਆਸ-ਪਾਸੇ ਦੇਖਿਆ ਤਾਂ ਗਦਾਮਾਂ ਦੇ ਵਿੱਚ ਵੀ ਖੰਧ ਟੁੱਟੀ ਸੀਗੀ ਦਰਵਾਜ਼ੇ ਟੁੱਟੇ ਸੀਗੇ ਜਿੰਦਰੀ ਉਹਦੇ ਤੇ ਉਥੋਂ ਬੋਰੀਆਂ ਲੱਦ ਕੇ ਤੇ ਚੋਰੀ ਹੋਈ ਆ ਫਿਰ ਮੈਂ ਉਸੇ ਵੇਲੇ ਮੈਨੇਜਰ ਸਾਹਿਬ ਤੱਕ ਪਹੁੰਚ ਕਰਕੇ ਇਹਨਾਂ ਨੂੰ ਫੋਨ ਕੀਤਾ ਤੇ ਫਿਰ ਉਹਨਾਂ ਨੇ ਆਣ ਕੇ ਮੌਕਾ ਵੇਖ ਕੇ ਤੇ ਫਿਰ ਅਗਲੀ ਕਾਰਵਾਈ ਪੁਲਸ ਨੂੰ ਦੇ ਦਿੱਤੀ ਆ ਅਗੇ ਉਹ ਇਨਵੈਸਟੀਗੇਸ਼ਨ ਕਿੰਨੇ ਲੱਗੇ ਤੁਹਾਡੇ ਇੱਥੇ ਪਹਿਲੇ ਸਾਡੇ ਪੈਲਸ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਆ ਨੇ ਲੇਕਿਨ ਉਹ ਪਿੱਛੇ ਲੱਗੇ ਬਾਰ-ਬਾਰ ਸਾਈਡ ਤੇ ਨਹੀਂ ਪੱਕੇ ਹੋ ਰਹੇ ਲੱਗੇ ਹੋਏ ਉਹ ਅੰਦਰ ਹਾਲ ਵਾਲੀ ਸਾਈਡ ਤੇ ਨੇ ਸਾਡੇ ਜਿੱਥੋਂ 110 ਕ ਬੋਰੀਆਂ ਕੋਈ ਲਗ-ਲਗ ਭਾਗ ਚੋਰੀ ਹੋਈਆਂ ਚੋਲਾਂ ਦੀ ਰਾਤ ਨੂੰ ਇਹ ਸੇ ਮਸਲੇ 'ਚ ਵੀ ਰਹੀਂ ਕੰਪਲੇਨ ਕੰਪਲੋਡ ਦਸ ਦਸ ਕਾਸ ਦਿੱਤੀ ਆ ਪੁਲਿਸ ਵਾਲਿਆਂ ਨੂੰ ਸਵੇਰੇ ਕੋਈ ਸਾਢੇ 6 ਵਜੇ ਪਤਾ ਲੱਗਿਆ ਸਰਪੰਚ ਸਾਹਿਬਰੇ ਨਾਲ ਇਹਦਾ ਪੈਲੇਸ ਆ ਇਹਦੇ ਗੇਟ ਦਾ ਵੀ ਟਟਾਲਾ ਟੋਲਾ ਟੁੱਟੇ ਦਾ ਸੀ ਤੇ ਫਿਰ ਜਿਲੇ ਨੂੰ ਫੋਨ ਕੀਤਾ ਤਾਂ ਸਾਨੂੰ ਦੱਸਿਆ ਗਿਆ ਕਿ ਰਹੀਂ ਸਾਰੇ ਇੱਥੇ ਆਏ ਮੋਕੇ ਤੇ ਇੱਥਾ ਦੋ ਚੌਕੀਦਾਰ ਵੀ ਸਾਡੇ ਗੋਤੇ 'ਚ ਮੌਜੂਦਾ ਪਰ ਉਹਨਾਂ ਨੂੰ ਰਾਤ ਪਤਾ ਨਹੀਂ ਲੱਗਿਆ ਕਿ ਕਿਸਲੇ ਕੱਢ ਕੇ ਲੈ ਗਏ ਉਹ ਆਏ ਪਹਿਲੇ ਉਹਨਾਂ ਨੇ ਪੈਲੇਸ ਦਾ ਗੇਟ ਦਾ ਤਾਲਾ ਤੋੜਿਆ ਫਿਰ ਗੱਡੀ ਅੰਦਰ ਲਿਆਂਦੀ ਤੇ ਕੰਧ ਤੋੜੀ ਫਿਰੇ ਰੋਸ਼ਨ ਦਾ ਨਾ ਉੱਪਰ ਉੱਪਰ ਰੋਸ਼ਨਦਾਨ ਤੋਂ ਚੜ ਕੇ ਅੰਦਰ ਬੜੇ ਅੰਦਰ ਗੋਦਾਮਦਾਰਾਂ ਨੇ ਤਾਲਾ ਤੋੜਿਆ ਪਰ ਉਹਨਾਂ ਨੂੰ ਰਾਤ ਪਤਾ ਨਹੀਂ ਲੱਗਿਆ ਕਿ ਕਿਸਲੇ ਕੱਢ ਕੇ ਲੈ ਗਏ ਉਹ ਆਏ ਪਹਿਲੇ ਉਹਨਾਂ ਨੇ ਪੈਲੈਸ ਦਾ ਗੇਟ ਦਾ ਤਾਲਾ ਤੋੜਿਆ ਫਿਰ ਗੱਡੀ ਅੰਦਰ ਲਿਆਂਦੀ ਤੇ ਕੰਦ ਤੋੜੀ ਫੇਰੇ ਰੋਸ਼ਨਦਾਨ ਉੱਪਰ ਉੱਪਰ ਰੋਸ਼ਨਦਾਨ ਤੋਂ ਚੜ ਕੇ ਅੰਦਰ ਬੜੇ ਅੰਦਰ ਗੋਦਾਮਦਾਰਾਂ ਨੇ ਤਾਲਾ ਤੋੜਿਆ ਫਿਰ ਇਥੋਂ ਬੋਰੀਆਂ ਚੁੱਕ ਕੇ ਲੈ ਗਏ ਆਨ ਲਗਭਗ 108 ਤੋਂ 110 ਦੇ ਵਿੱਚ ਵਿੱਚ ਕਿੰਨਾ ਨੁਕਸਾਨ ਦਾ ਟੋੜਾ ਲ ਪਹੁੰਚ ਲਾਈਏ ਤੇ ਕੁਝ 2 ਕੁ ਲੱਖ ਰੁਪਏ ਲਗਤਕ ਨੁਕਸਾਨ ਹੋ ਗਿਆ